ਪਰ ਚੇਤੇ ਰੱਖਣਾ, ਜਦੋਂ ਅਸੀਂ ਤਨ ਕਰਕੇ ਰੋਗੀ ਹੋ ਜਾਂਦੇ ਹਾਂ, ਫਿਰ ਸਾਨੂੰ ਭੋਜਨ ਸਵਾਦ ਨਹੀਂ ਲੱਗਦਾ। ਜਦੋਂ ਤਨ ਕਰਕੇ ਰੋਗੀ ਹੋ ਜਾਂਦੇ ਨਾ ਅਸੀਂ, ਸਾਨੂੰ ਸਵਾਦ ਲਈ ਚੀਜ਼ ਵੀ ਸਵਾਦ ਨਹੀਂ ਲੱਗਦੀ। ਕੁਦਰਤ ਦਾ ਇੱਕ ਨਿਯਮ ਹੈ। ਚਲੋ ਅਸੀਂ ਇੱਕ ਬੋਲੀ ਇਹ ਬੋਲ ਦਿੰਦੇ ਹਾਂ ਨਾ, ਇੱਕ ਸ਼ਬਦ ਇਹ ਕਹਿ ਦਿੰਦੇ ਹਾਂ ਕਿ ਜੀ ਦਵਾਈਆਂ ਕਰਕੇ ਮੂੰਹ ਦਾ ਸਵਾਦ ਬਦਲ ਗਿਆ। ਨਹੀਂ ਨਹੀਂ, ਕੁਦਰਤ ਨੇ ਸਾਨੂੰ ਸੰਕੇਤ ਦਿੱਤਾ ਹੈ ਕਿ ਬੰਦਿਆ ਬਿਮਾਰ ਹੈ, ਹੁਣ ਨਾ ਕੁਝ ਖਾਣਾ, ਹੁਣ ਨਾ ਕੁਝ ਖਾਣਾ, ਤੂੰ ਬਿਮਾਰ ਹੈ, ਕੁਝ ਨਾ ਖਾਣਾ। ਪਰ ਅਸੀਂ ਬਿਮਾਰ ਬੰਦੇ ਨੂੰ ਕੁਝ ਨਾ ਕੁਝ ਖਾਣ ਨੂੰ ਦਿੰਦੇ ਹਾਂ ਕਿ ਆਹ ਨਹੀਂ ਖਾਣਾ, ਆਹ ਖਾ ਲੈ, ਆਹ ਨਹੀਂ ਖਾਣਾ, ਆਹ ਖਾ ਲੈ। ਤੁਸੀਂ ਕਦੇ ਖਿਆਲ ਕੀਤਾ ਨਾ, ਸਾਡੇ ਘਰ ਵਿੱਚ ਪਸ਼ੂ ਰੱਖੇ ਹੋਏ ਨੇ, ਕਿਸੇ ਦੇ ਘਰ ਵਿੱਚ ਕੁੱਤਾ ਰੱਖਿਆ ਹੋਇਆ, ਜਦੋਂ ਬਿਮਾਰ ਹੋ ਜਾਂਦਾ ਕੀ ਕਰਦਾ? ਖਾਣਾ ਪੀਣਾ ਛੱਡ ਦਿੰਦਾ, ਛੱਡ ਦਿੰਦਾ ਨਾ, ਖਾਣਾ ਪੀਣਾ ਛੱਡ ਦਿੰਦਾ। ਪਸ਼ੂ ਹੈ, ਉਹਨੂੰ ਤੁਸੀਂ ਪੱਠੇ ਪਾਓ, ਉਹ ਨਹੀਂ ਖਾਂਦਾ। ਆਪਾਂ ਕਹਿੰਦੇ ਜੀ ਇਹ ਬਿਮਾਰ ਹੈ, ਅੱਜ ਇਹਨੇ ਪੱਠੇ ਖਾਧੇ। ਕੁੱਤਾ ਰੱਖਿਆ, ਉਹਨੂੰ ਪ੍ਰਸ਼ਾਦਾ ਪਾਓ, ਉਹਨੇ ਨਹੀਂ ਖਾਧਾ, ਬਿਮਾਰ ਹੈ। ਉਹ ਕੁਦਰਤ ਨੇ ਇੱਕ ਨੇਮ ਬਣਾਇਆ ਹੋਇਆ, ਕੁਦਰਤ ਦੇ ਇੱਕ ਨੇਮ, ਉਹ ਨੇਮ ਸਾਡੇ ਤੇ ਵੀ ਲਾਗੂ ਹੁੰਦਾ, ਸਭ ਤੇ ਲਾਗੂ ਹੁੰਦਾ। ਪਰ ਅਸੀਂ ਕੀ ਕਰਦੇ ਹਾਂ, ਕਹਿੰਦੇ ਜੀ ਆਹ ਨਹੀਂ ਖਾਣਾ ਤੇ ਇਹ ਖਾਣਾ। ਜਦੋਂ ਬੰਦਾ ਤਨ ਕਰਕੇ ਬਿਮਾਰ ਹੈ ਨਾ, ਉਹਨੂੰ ਕੁਝ ਖਾਣ ਨੂੰ ਚੰਗਾ ਨਹੀਂ ਲੱਗਦਾ। ਔਰ ਜਦੋਂ ਬੰਦਾ ਮਨ ਕਰਕੇ ਬਿਮਾਰ ਹੈ ਨਾ, ਮਨ ਕਰਕੇ ਰੋਗੀ ਹੈ, ਇਹਨੂੰ ਰੱਬ ਦਾ ਨਾਮ ਨਹੀਂ ਚੰਗਾ ਲੱਗਦਾ, ਇਹਨੂੰ ਗੁਰੂ ਦੀ ਬਾਣੀ ਚੰਗੀ ਨਹੀਂ ਲੱਗਦੀ, ਇਹਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਮਨ ਕਰਕੇ ਰੋਗੀ ਹੈ ਨਾ। ਜਿਹੜਾ ਮਨ ਕਰਕੇ ਰੋਗੀ ਉਹਨੂੰ ਨਾ ਤਾਂ ਰੱਬ ਦਾ ਨਾਮ ਜਪਣਾ ਚੰਗਾ ਲੱਗਦਾ ਵਿਚਾਰੇ ਦਾ, ਨਾ ਉਹਨੂੰ ਗੁਰੂ ਦੀ ਬਾਣੀ ਪੜ੍ਹਨੀ ਸੁਣਨੀ ਇਹ ਚੰਗੀ ਨਹੀਂ ਲੱਗਦੀ। ਮਹਾਰਾਜ ਕਹਿੰਦੇ ਨਾਮ ਸੁਣਤ ਜਨ ਬਿਛੂ ਡਸਨ, ਕਹਿੰਦੇ ਉਹ ਤਾਂ ਇਤਨਾ ਤੜਪ ਜਾਂਦਾ ਜਿਤਨਾ ਬਿੱਛੂ ਨੇ ਡੰਗ ਮਾਰਿਆ ਹੋਵੇ। ਨਾਮ ਦੀ ਗੱਲ ਸੁਣ ਕੇ, ਬਾਣੀ ਦੀ ਗੱਲ ਸੁਣ ਕੇ ਉਹ ਤਾਂ ਇਤਨਾ ਤੜਪਦਾ ਵਿਚਾਰਾ। ਉਹਦੀ ਤਾਂ ਇੱਕ ਬਿਰਤੀ ਹੈ ਨਾ, ਗੁਰੂ ਅਰਜਨ ਸਾਹਿਬ ਕਹਿੰਦੇ ਇੱਕ ਬਿਰਤੀ ਹੈ ਕਿ ਉਹ ਬੰਦਾ ਵਿਚਾਰਾ ਸੰਸਾਰ ਦੇ ਪਦਾਰਥਾਂ ਨੂੰ ਚੰਗੇ ਸਮਝਦਾ, ਰੱਬ ਦੇ ਨਾਮ ਨੂੰ ਚੰਗਾ ਨਹੀਂ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਨ ਨੈਣੋ ਡੀਠੀ। ਕੂੜ ਕਪਟ ਹੰਕਾਰ ਰਿਝਾਨਾ, ਨਾਮ ਸੁਨਤ ਜਨ ਵਿਛੂ ਡਸਾਨਾ। ਕਹਿੰਦੇ ਉਹਨੂੰ ਅੰਮ੍ਰਿਤ ਕੌੜਾ ਲੱਗਦਾ ਹੈ, ਜ਼ਹਿਰ ਮਿੱਠੀ ਲੱਗਦੀ ਹੈ।
ਜ਼ਹਿਰ ਮਿੱਠੀ ਲੱਗਦੀ ਹੈ। ਸਾਕਤ ਕੀ ਬਿਧ ਨੈਣੋ ਡੀਠੀ। ਮਹਾਰਾਜ ਕਹਿੰਦੇ ਮੈਂ ਅੱਖੀਂ ਵੇਖੀ ਇਹ ਗੱਲ, ਮਾਇਆ ਵਿਹੜੇ ਬੰਦੇ ਦੀ ਮੈਂ ਅੱਖੀਂ ਇਹ ਗੱਲ ਵੇਖੀ। ਕੂੜ ਕਪਟ ਹੰਕਾਰ ਰਿਝਾਨਾ, ਝੂਠ ਦੇ ਵਿੱਚ, ਕਪਟ ਦੇ ਵਿੱਚ, ਹੰਕਾਰ ਵਿੱਚ ਲੱਗਿਆ ਹੋਇਆ। ਨਾਮ ਸੁਣਤ ਜਨ ਵਿਛੂਟ ਕਰ। ਕਹਿੰਦੇ ਜਦੋਂ ਉਹਦੇ ਕੋਲ ਰੱਬ ਦੇ ਨਾਮ ਦੀ ਗੱਲ ਕਰੀਏ, ਉਹਦੇ ਘਰ ਦੀ ਗੱਲ ਕਰੀਏ, ਗੁਰੂ ਦੀ ਬਾਣੀ ਦੀ ਗੱਲ ਕਰੀਏ, ਗੁਰੂ ਦੀ ਗੱਲ ਕਰੀਏ, ਤੜਫ ਜਾਂਦਾ ਹੈ। ਉਹਨੂੰ ਇਹ ਚੰਗਾ ਨਹੀਂ ਲੱਗਦਾ, ਕਿਉਂਕਿ ਮਨ ਕਰਕੇ ਰੋਗੀ ਹੈ। ਜਦੋਂ ਕੋਈ ਮਨ ਕਰਕੇ ਰੋਗੀ ਹੈ, ਫਿਰ ਉਹਨੂੰ ਰੱਬ ਦੀ ਗੱਲ, ਰੱਬ ਦੇ ਨਾਮ ਦੀ ਗੱਲ, ਗੁਰੂ ਦੀ ਗੱਲ, ਗੁਰੂ ਦੀ ਬਾਣੀ ਦੀ ਗੱਲ ਚੰਗੀ ਨਹੀਂ ਲੱਗਦੀ। ਤੇ ਜਦੋਂ ਕੋਈ ਤਨ ਕਰਕੇ ਰੋਗੀ ਹੈ, ਉਹਨੂੰ ਭੋਜਨ ਚੰਗਾ ਨਹੀਂ ਲੱਗਦਾ।